ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜੇ ਸੀਗੇ, ਇਹ ਹਾਈਵੇ ਹੈਗਾ, ਇਹ ਕੋਟ ਈਸੇ ਖਾਂ ਤੋਂ ਅੰਮ੍ਰਿਤਸਰ, ਜਿਹੜਾ ਮੋਗੇ ਤੋਂ ਅੰਮ੍ਰਿਤਸਰ ਰੋਡ ਜਾਂਦਾ, ਕੋਟ ਈਸੇ ਖਾਂ ਤੋਂ ਨਾ, ਤੇ ਇੱਧਰ ਮਖੂ ਦੇ ਸੈਂਟਰ ਦੇ ਚ ਆਪਾਂ ਖੜੇ ਆ। ਬਾਕੀ ਆਹ ਪਿੰਡ ਹੈਗਾ ਕਿਲੀ ਗੰਧਰਾ ਅਸਲੀ। ਇਹ ਘੁਲਾੜਾ ਹੈਗਾ ਬਾਈ ਦਾ, ਸਿੰਘ ਵੇਲਣਾ ਇਹਦਾ ਨਾਂ ਹੈਗਾ, ਇਹਨਾਂ ਦਾ ਨੰਬਰ ਇਹ ਦੇਖੋ, ਆਪਾਂ ਸਾਰਾ ਕੁਝ ਦੇਖਦੇ ਆ। ਇੱਥੇ ਨਾ ਗੁੜ ਕਹਿੰਦੇ ਆ, ਜਿਹੜਾ ਗੁੜ ਇਹ ਬਾਈ ਬਣਾਉਂਦੇ ਆ ਨਾ, ਇਹ ਕਮਾਦ ਜਿਹੜੇ ਤੋਂ ਬਣਾਉਂਦੇ ਆ ਉਹ organic ਕਮਾਦ ਆ। ਤੇ ਆਪਾਂ ਸਾਰਾ ਦਿਖਾਉਣੇ ਆ ਤੁਹਾਨੂੰ, ਪ੍ਰੋਜੈਕਟ ਪੂਰਾ ਦਿਖਾਉਣੇ ਆ ਤੇ ਦੇਸੀ ਗੁੜ ਇੱਥੋਂ ਮਿਲਦਾ ਉਹ ਦਿਖਾਉਣੇ ਆ। ਆਜੋ। ਇਹ ਬਾਈ ਦੀ ਦੁਕਾਨ ਆ, ਇਹ ਗੁੜ ਵੇਚਦੇ ਆ। ਆ ਦੇਖੋ ਸਾਰੇ ਰੇਟ ਲਿਖੇ ਆ ਹਨਾ, ਕਿਹੜੇ ਕਿਹੜੇ ਰੇਟ ਦੇ ਗੁੜ ਆ। ਦੁਕਾਨ ਬਣਾਈ ਆ ਇਹਨਾਂ ਨੇ। ਤੇ ਆਜੋ ਇੱਕ ਬਾਈ ਦਾ ਨਾ ਟਰੈਕਟਰ ਦੇਖਦੇ ਆਪਾਂ। ਇਹ ਛੋਟਾ ਟਰੈਕਟਰ ਵੀ ਇਹਨਾਂ ਰੱਖਿਆ ਇਸ ਪ੍ਰੋਜੈਕਟ ਦੇ ਲਈ। ਆ ਸੋਲਿਸ ਵੀਹ ਹਾਰਸ ਪਾਵਰ ਦਾ ਟਰੈਕਟਰ ਰੱਖਿਆ ਹੈਗਾ ਛੋਟਾ। ਵੀਰੇ ਇਹ ਇਹ ਟਰੈਕਟਰ ਕਿੰਨੇ ਹਾਰਸ ਪਾਵਰ ਆ?
ਇਹ ਵੀਹ ਹਾਰਸ ਪਾਵਰ ਹੈ ਜੀ, ਦੋ ਸਿਲੰਡਰ ਹੈ ਇਹ।
ਅੱ- ਦੋ ਸਿਲੰਡਰ ਆ।
ਹਾਂਜੀ ਹਾਂਜੀ।
ਇਹ ਕਿਹੜੇ ਐਸੇ ਕੰਮ ਲਈ ਰੱਖਿਆ, ਢੋਆ ਢਵਾਈ ਲਈ?
ਨਹੀਂ, ਇਹ ਆਪਾਂ ਜੀ ਖੇਤ ਨਾ ਆਪਣਾ organic ਆ ਗੰਨਾ, ਉਹਦੇ ਵਿੱਚ ਇਹ ਚਾਰ ਫੁੱਟਾ ਰੋਟਾਵੀਟਰ ਦੇ ਮਗਰ ਪਾ ਕੇ ਇਹਦੇ ਨਾਲ ਆਪਾਂ ਉਹਦੇ ਵਿੱਚ ਗੋਡੀ ਕਰਦੇ ਆ ਰੋਟਾਵੀਟਰ ਨਾਲ।
ਅੱਛਾ, ਹਾਂ। ਹੂੰ ਅੱਛਾ, ਇੱਕ ਇਹ ਇਹ ਕੰਪਨੀ ਕਿਹੜੀ?
ਤੇ ਇਹ ਸੋਲਿਸ ਆ ਜੀ, ਸੋਨਾਲੀਕਾ ਵਾਲਿਆਂ ਦੀ ਹੈ ਇਹ।
ਸੋਨਾਲੀਕਾ ਦਾ ਇਹ।
ਹਾਂ।
ਠੀਕ ਆ।
ਹਾਂਜੀ।
ਇਹ ਫਾਰਮ ਵੀ ਤੁਹਾਡਾ ਹੀ ਸਾਰਾ?
ਹਾਂਜੀ, ਉਹ ਬਾਈ ਜੀ ਦਾ ਵੱਡੇ ਦਾ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਬਹੁਤ ਵਧੀਆ ਯਾਰ ਇਹ ਹਨਾ।
ਠੀਕ ਹੈ ਵੀਰ, ਧੰਨਵਾਦ ਜੀ।
ਇਹ ਪੂਰਾ ਪੂਰਾ ਮਤਲਬ ਕਾਮਯਾਬ ਆ।
ਪੂਰਾ ਜੀ, ਪੂਰਾ ਕਾਮਯਾਬ ਆ, ਟਰਾਲੀ ਨੂੰ ਵੀ ਪੂਰਾ ਵਧੀਆ।
ਠੀਕ ਆ। ਆਹ ਦੇਖੋ ਟਰੈਕਟਰ ਕਿੰਨਾ ਸੋਹਣਾ ਹੈਗਾ, ਇਹ ਪੂਰਾ ਕਾਮਯਾਬ ਬਾਈ ਨੇ ਕਿਹਾ, ਵੀਹ ਹਾਰਸ ਪਾਵਰ ਦਾ ਟਰੈਕਟਰ ਆ। ਤੇ ਇਹ ਅਹ, ਜਿਹੜੀ ਰੇਹੜੀ ਰੱਖੀ ਆ ਉਹ ਇਸ ਪ੍ਰੋਜੈਕਟ ਦੇ ਲਈ, ਬਾਕੀ ਫਾਰਮ ਦੇ ਵਿੱਚ ਇਹਦੇ ਨਾਲ ਗੁੱਡ ਗਡਾਈ ਕਰਦੇ ਆ। ਆਜੋ, ਇਹ ਵੇਲਣੇ ਦਾ ਪ੍ਰੋਜੈਕਟ ਲੱਗਿਆ, ਦੇਖੋ ਸਿੰਘ ਵੇਲਣੇ ਦਾ ਸਾਰਾ ਆ, ਬਾਲਣ ਬੁੱਲਣ ਵੀ ਦੇਸੀ ਹੋਈ ਆ ਹਨਾ। ਆ ਪ੍ਰੋਜੈਕਟ ਲੱਗਿਆ, ਇੱਥੇ ਗੰਨੇ ਪਾਈ ਦੇ ਆ। ਇਹ ਵੀ ਇੰਜਨ ਲੱਗਿਆ ਹਨਾ। ਹੂੰ ਇੱਧਰ ਵੀ ਗੰਨੇ ਪਾਈ ਦੇ ਆ। ਸਤਿ ਸ਼੍ਰੀ ਅਕਾਲ ਵੀਰੇ। ਵਧੀਆ।
ਹਾਂਜੀ।
ਇਹ ਕ੍ਰੈਸ਼ਰ ਆ ਬਾਈ।
ਅੱਛਾ, ਕ੍ਰੈਸ਼ਰ ਆ ਇਹ?
ਜੀ ਹਾਂਜੀ, ਇਹਦੇ ਬਾਰਾਂ ਪੰਦਰਾਂ ਦਿਨ ਇਕੱਠੇ ਲੱਗ ਜਾਂਦੇ ਆ ਜੀ।
ਠੀਕ ਆ।
ਹਾਂਜੀ ਹਾਂਜੀ, ਇਹ ਪੱਚੀ ਗਿਆਰਾਂ ਦਾ ਇੰਜਣ ਰੱਖਿਆ ਹੋਇਆ ਨਾਲ ਟਰਾਲੀ।
ਪੱਚੀ ਗਿਆਰਾਂ ਟਰੈਕਟਰ ਦਾ?
ਹਾਂਜੀ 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 ਹਾਂਜੀ, ਇਹਦੇ ਚ ਪੈਸਟਲ ਵਗੈਰਾ ਵੱਡੇ ਕਰਕੇ ਸੋਨਾਲੀਕਾ ਦਾ ਕਰਦਾ ਸੀ ਇਹਨੂੰ, ਤਾਂ ਹੀ ਹੁਣ ਲੋਡ ਨਹੀਂ ਲੈਂਦਾ।
ਅੱਛਾ। ਠੀਕ ਆ।
ਆਹ ਦੇਖੋ, ਕਿੰਨੇ ਮਰਜ਼ੀ ਗੰਨੇ ਲੱਗ ਜਾਂਦੇ ਆ।
ਕੋਈ ਲੋਡ ਨਹੀਂ, ਜਿੰਨੇ ਮਰਜ਼ੀ ਗੰਨੇ ਲਾਓ।
ਕੋਈ ਲੋਡ ਨਹੀਂ, ਬੜੀ ਸਲੋ ਰੇਸ ਤੇ ਚੱਲਦਾ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਦੂਜਾ ਸੀਜ਼ਨ ਹੈ ਜੀ ਇੱਥੇ।
ਤੇ ਗੰਨੇ ਤੁਹਾਡੇ ਆਪਣੇ ਹੀ ਆ ਸਾਰੇ ਫਾਰਮ ਦੇ?
ਬਾਈ ਜੀ ਨਹੀਂ, ਆਪਣੇ ਚ ਆਪਣੇ ਕੋਲ ਔਰਗੈਨਿਕ ਵੀ ਆ ਤੇ ਗੰਨਾ ਮੁੱਲ ਵੀ।
ਹਾਂ।
ਪਿਛਲੀ ਵਾਰੀ ਜਿਵੇਂ ਆਪਾਂ ਗੰਨਾ ਲੈਂਦੇ ਸੀਗੇ ਅਹ ਆਪਦਾ ਔਰਗੈਨਿਕ ਸਾਰਾ,
ਹਾਂਜੀ।
ਔਰਗੈਨਿਕ ਗੰਨਾ ਬਾਈ ਫਿਰ ਮਹਿੰਗਾ ਬਹੁਤ ਪੈਂਦਾ, ਨਿਕਲਦਾ ਤਿੰਨ ਸੌ ਕੁਆਂਟਲ ਆ।
ਠੀਕ ਹੈ ਜੀ।
ਜਿਹੜਾ ਕੈਮੀਕਲ ਆ ਉਹ ਪੰਜ ਸੌ ਕੁਆਂਟਲ ਦੇ ਕਰੀਬ ਜਾਂਦਾ ਨਾ, ਤੇ ਕਸਟਮਰ ਫਿਰ ਦੋਨੇ ਤਰ੍ਹਾਂ ਦਾ ਭਾਲਦਾ ਆ।
ਠੀਕ ਹੈ।
ਇਸ ਵਾਰ ਅਸੀਂ ਗੰਨਾ ਮੁੱਲ ਵੀ ਲੈਂਦੇ ਆ।
ਓਕੇ। ਤੇ ਹਾਂਜੀ, ਉਹਦਾ ਗੁੜ ਅਲੱਗ ਰੱਖਦੇ ਹੋ?
ਹਾਂਜੀ, ਜਿਹੜਾ ਕੈਮੀਕਲ ਵਾਲਾ ਤੇ ਨਾਨ ਕੈਮੀਕਲ ਜਿਹੜਾ ਉਹ ਵੀ ਬਣਾ ਰਹੇ ਆ। ਉਹਦਾ ਅਲੱਗ, ਹਾਂਜੀ।
ਅੱਛਾ, ਨਾਨ ਕੈਮੀਕਲ ਦਾ।
ਹਾਂਜੀ, ਰੇਟ ਅੱਡ ਅੱਡ ਹੀ ਦੋਨਾਂ ਦੇ।
ਠੀਕ ਆ, ਰੇਟ ਅਲੱਗ ਅਲੱਗ ਆ ਦੋਨੇ।
ਹਾਂਜੀ, ਕੈਮੀਕਲ ਆ ਪਚਾਨਵੇਂ ਨੂੰ ਆ, ਦੂਜਾ ਇੱਕ ਸੌ ਪੱਚੀ ਨੂੰ।
ਠੀਕ ਆ, ਹਾਂ, ਉਹ ਮੈਂ ਦਿਖਾਤੇ ਇੱਕ ਸੌ ਪੱਚੀ ਰੁਪਏ ਰੇਟ ਆ, ਪਚਾਨਵੇਂ।
ਹਾਂਜੀ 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 ਪਰ ਪਿਓਰਟੀ ਦੀ ਗਾਰੰਟੀ ਆ ਬਾਈ, ਇਹ ਜੀ ਕੋਈ ਗੱਲ ਨਹੀਂ ਹੋਊਗੀ ਵੀ ਕਿਸੇ ਕਿਸਮ ਦਾ ਇਹਦੇ ਵਿੱਚ ਕੋਈ ਮਿਲਾਵਟ ਹੋਵੇ ਜਾਂ ਕੁਝ ਵੀ ਆ ਕੋਈ ਚਾ।
ਠੀਕ ਹੈ ਜੀ। ਠੀਕ ਆ। ਇਹ ਜਿਹੜਾ ਬਾਈ ਵੇਲਣਾ ਆਪਣਾ, ਇਹ ਹੁਣ ਚੱਲੂਗਾ ਲਗਾਤਾਰ ਪੂਰਾ ਸਰਦੀਆਂ?
ਹਾਂਜੀ ਹਾਂਜੀ, ਇਹ ਚੱਲੂਗਾ ਹਾਂਜੀ ਆਪਣਾ ਮਾਰਚ ਤੱਕ।
ਠੀਕ ਠੀਕ ਆ। ਜੇ ਕੋਈ ਬੰਦਾ ਤੁਹਾਡੇ ਕੋਲ ਗੰਨੇ ਲਿਆਉਂਦਾ, ਮੰਨ ਲਓ ਟਰਾਲੀ, ਤੇ ਉਹਨੂੰ ਕੱਢ ਦਿੰਦੇ ਆ ਤੁਸੀਂ?
ਹਾਂਜੀ, ਉਹਨਾਂ ਨੂੰ ਕੱਢ ਦੇਈਦਾ ਜੀ। ਹਾਂਜੀ ਹਾਂਜੀ, ਲੋਕ ਵਟਾ ਕੇ ਵੀ ਲੈ ਜਾਂਦੇ, ਗੰਨਾ ਦੇ ਜਾਂਦੇ ਆ ਕਈ ਵਾਰੀ ਤੇ ਗੁੜ ਲੈ ਜਾਂਦੇ ਆ।
ਹੂੰ। ਅੱਛਾ, ਜੇ ਕੋਈ ਟਾਈਮ ਘੱਟ ਹੁੰਦਾ।
ਹਾਂਜੀ ਹਾਂਜੀ, ਜਾਂ ਫਿਰ ਗੁੜ ਕਢਵਾ ਕੇ ਲੈ ਜਾਂਦੇ ਆ ਆਪਦਾ।
ਠੀਕ ਆ। ਆ ਜਮਾ ਸੱਚੀ ਇੰਜਣ ਜਮਾ ਲੋਡ ਨਹੀਂ ਲੈਂਦਾ ਹਨਾ, ਉਹ ਹੀ ਚੱਲੀ ਜਾਂਦਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਚੱਲਦਾ ਆ ਇਹ ਤੇ ਹਾਂਜੀ, ਇਹ ਬਸ ਬਾਈ ਪੱਕੀ ਲੇਬਰ ਵੀ ਹੈਗੀ ਆ ਜਿਹੜੇ ਸਾਰੇ ਸਾਲ ਵਾਸਤੇ ਆ।
ਠੀਕ ਆ। ਇਹ ਬੰਦੇ ਫਿਰ ਸਾਰੇ ਕਿਵੇਂ?
ਇਹ ਆਪਣੇ ਕਾਰੀਗਰ ਆ ਜੀ, ਬਾਪੂ ਜੀ ਯੂਪੀ ਤੋਂ ਆ ਇਹ ਤਾਊ ਜੀ।
ਹੂੰ। ਠੀਕ ਹੈ।
ਹਾਂਜੀ, ਪਰ ਸਾਈ ਇਸ ਚੀਜ਼ ਦਾ ਧਿਆਨ ਰੱਖਿਆ ਜੀ, ਕੋਈ ਇੱਥੇ ਬੀੜੀ ਸਿਗਰਟ ਵਾਲਾ ਬੰਦਾ ਕੋਈ ਇਹੋ ਜਿਹਾ ਨਹੀਂ ਹੈਗਾ।
ਠੀਕ ਆ।
ਹਾਂਜੀ ਹਾਂਜੀ, ਪੂਰਾ ਆਪਦੇ ਨੂੰ ਨਾਲ ਸ਼ੁੱਧਤਾ ਨਾਲ ਬਣਾਈਦਾ ਆ।
ਠੀਕ ਆ ਵੀਰੇ।
ਹਾਂਜੀ ਹਾਂਜੀ, ਤੇ
ਠੀਕ ਹੈ ਜੀ, ਠੀਕ ਆ। ਚਲੋ ਬਹੁਤ ਵਧੀਆ ਵੀਰੇ, ਆਪਾਂ ਦੇਖਦੇ ਆ।
ਜੀ ਬਾਈ ਜੀ, ਜੀ thank you.
okay. ਬਾਈ ਨੇ ਦੱਸਿਆ ਇੱਥੇ ਸਾਰਾ ਪ੍ਰੋਜੈਕਟ ਚੱਲਦਾ, ਆਜੋ ਆਪਾਂ ਦੇਖਦੇ ਆ। ਉਧਰੋਂ ਗੰਨੇ ਦੀ ਰੋਹ ਕੱਢ ਕੇ ਤੇ ਫਿਰ ਇਹਨਾਂ ਕੜਾਹਿਆਂ 'ਚ ਪਾਈ ਜਾਂਦੀ ਆ। ਦੇਖੋ, ਉਧਰੋਂ ਅੱਗ ਬਾਲੀ ਜਾਂਦੀ ਆ ਤੇ ਇਧਰ ਬਾਈ ਪੈਕ ਕਰੀ ਜਾਂਦੇ ਗੁੜ ਬਣਾ ਕੇ, ਗੁੜ ਬਣੀ ਜਾਂਦਾ। ਕਮਾਲ ਦਾ ਹੈਗਾ ਪ੍ਰੋਜੈਕਟ ਤੇ ਸਾਰਾ ਪ੍ਰੋਜੈਕਟ ਬਾਈਆਂ ਦਾ ਹੈਗਾ ਦੋਸਤੋ ਔਰਗੈਨਿਕ, ਜਿਵੇਂ ਬਾਈ ਨੇ ਦੱਸਿਆ ਨੌਨ ਸਪਰੇ ਹਨਾ, ਸਾਰਾ ਪ੍ਰੋਜੈਕਟ ਜਿਹੜਾ ਉਹ ਹੈਗਾ ਔਰਗੈਨਿਕ। ਬਾਕੀ ਇਹ ਕਹਿੰਦੇ ਆ ਕਿ ਜਿਹੜਾ ਕੈਮੀਕਲ ਵਾਲਾ ਗੰਨਾ ਹੈਗਾ, ਲੋਕ ਆਉਂਦੇ ਆ, ਉਹ ਉਹਦਾ ਅਲੱਗ ਰੇਟ ਰੱਖਿਆ, ਉਹ ਅਸੀਂ ਗੰਨਾ ਬਾਹਰੋਂ ਖਰੀਦਦੇ ਆ ਤੇ ਇਹਦੇ ਵਿੱਚ ਪਾਇਆ ਜਾਂਦਾ। ਬਾਈ ਪਹਿਲਾਂ ਇਹਦੇ ਚ ਪਾਇਆ ਜਾਂਦਾ, ਪਹਿਲਾਂ ਇਹਦੇ ਚ, ਫਿਰ ਫਿਰ ਇਸਮੇ ਤੇ ਉਸ ਤੋਂ ਬਾਅਦ ਇਹਦੇ ਚ। ਤਿੰਨਾਂ ਦਾ ਅਲੱਗ-ਅਲੱਗ ਕੰਮ ਆ। ਠੀਕ ਆ, ਠੀਕ ਆ।
ਉਸ ਤੋਂ ਬਾਅਦ ਜਦੋਂ ਬਣ ਜਾਂਦਾ ਫਿਰ ਇਹਦੇ ਚ ਕੱਢ ਦਿੱਤਾ ਜਾਂਦਾ। ਇਹ ਲੱਕੜ ਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੀਆਂ ਬਣ ਜਾਂਦੀਆਂ ਪੇਸੀਆਂ ਬਣ ਜਾਂਦੀਆਂ। ਠੀਕ ਆ। ਉਹ ਦਿਖਾ ਦਿਓ, ਉਧਰ ਦੀ ਅੱਗ ਲਾਈ ਜਾਂਦੀ ਆ, ਬਾਲਣ ਬਾਲਿਆ ਜਾਂਦਾ। ਬਾਲਣ ਵੀ ਸਾਰਾ ਦੇਸੀ ਆ, ਕੋਈ ਉਹ ਨਹੀਂ ਗੈਸ ਗੂਸ ਦੀ ਭੱਠੀ ਨਹੀਂ ਹੈਗੀ, ਸਾਰਾ ਦੇਸੀ ਆ। ਆ ਕੀ ਵੀਰੇ, ਆਹ ਕਾਹਤੋਂ ਰੱਖਿਆ ਜਿਵੇਂ ਆਹ?
ਇਹ ਮੈਲ ਆ ਬਾਈ ਜਿਹੜੀ ਗੁੜ ਦੀ ਨਿਕਲਦੀ ਆ ਨਾ।
ਅੱਛਾ, ਇਹ ਵਿੱਚੋਂ ਕੱਢ ਕੇ ਤੇ ਉੱਤੇ ਟੰਗ ਦੇ ਜੀ।
ਹਾਂ, ਮੈਂ ਟੰਗ ਦੇ ਨੁੱਚੜ ਜਾਂਦੀ ਆ, ਫਿਰ ਇਹਨੂੰ ਬਾਹਰ ਟੋਏ ਦੇ ਵਿੱਚ ਪਾ ਦਿਓ।
ਹੂੰ, ਠੀਕ ਹੈ ਜੀ, ਠੀਕ ਹੈ। ਚਲੋ ਆਪਾਂ ਟੇਸਟ ਵੀ ਕਰਦੇ ਹਾਂ। ਵੀਰੇ ਥੋੜਾ ਗੁੜ ਦੇ, ਥੋੜਾ ਜਿਹਾ। ਬਹੁਤ ਵਧੀਆ ਟੇਸਟ ਆ ਇਹਦਾ। ਕਿਸੇ ਨੇ ਵੀ ਗੁੜ ਲੈਣਾ ਜਾਂ ਕਢਵਾਉਣਾ, ਇੱਥੇ ਆ ਕੇ ਤੁਸੀਂ ਆਪਦੇ ਗੰਨੇ ਲੈ ਆਓ, ਜਿੰਨਾ ਮਰਜ਼ੀ ਗੁੜ ਕਢਵਾ ਲਓ। ਜੇ ਗੰਨੇ ਰੱਖ ਜੋ ਤਾਂ ਬਣਿਆ ਗੁੜ ਲੈ ਕੇ ਜਾ ਸਕਦੇ ਆਪਾਂ, ਜੇ ਜਲਦੀ ਆਪਾਂ ਨੂੰ। ਉਹ ਠੀਕ ਆ ਵੀਰੇ, ਧੰਨਵਾਦ ਤੁਹਾਡਾ।
ਠੀਕ ਹੈ ਜੀ। ਇਹ ਬਾਈ ਜੀ ਆਪਾਂ ਨਾ ਸ਼ੌਂਕ ਨੂੰ ਲਾਇਆ ਹੋਇਆ ਹੈਗਾ, ਬਾਹਰੋਂ ਆਏ ਹੋਏ ਆ ਕੈਨੇਡਾ।
ਅੱਛਾ, ਕਿਹੜੀ ਕੰਟਰੀ ਤੋਂ ਆਏ? ਕੈਨੇਡਾ ਤੋਂ। ਕਿੰਨੇ ਸਾਲ ਹੋ ਗਏ?
ਉਹ ਬਾਈ ਜ਼ਿਆਦਾਤਰ ਤਾਂ ਬਾਈ ਹੋ ਰਿਹਾ ਬਾਹਰ, ਮੈਂ ਤਾਂ ਉੱਥੇ ਗਿਆ ਨਹੀਂ ਹਜੇ।
ਕਿੰਨੇ ਸਾਲ ਲਾ ਕੇ ਆਇਆ ਬਾਈ?
ਬਾਈ ਨੂੰ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਵੀ ਪੰਦਰਾਂ ਸੋਲਾਂ।
ਮੈਂ ਅੱਗੇ ਨਾ ਬਾਈ ਦੇ ਦੇਖੇ ਟੈਟੂ ਟੂਟੂ ਬਣਾਏ, ਮੈਂ ਕਿਹਾ ਬੰਦਾ ਬਾਹਰ ਦਾ ਲੱਗਦਾ। ਅੱਛਾ, ਤੇ ਸ਼ੌਂਕ ਨੂੰ ਮਤਲਬ ਆ ਕੇ ਖੇਤੀ ਕਰੀ ਆ।
ਹਾਂ, ਇਹ ਸ਼ੌਂਕ ਨਹੀਂ ਆਪਦਾ ਸਾਰਾ ਆਪਦਾ ਔਰਗੈਨਿਕ ਖੇਤੀ ਸਾਰੀ।
ਹਾਂ, ਦੱਸਿਆ ਬਾਈ ਨੇ Organic ਆ।
ਹਾਂ, organic.
ਉਹ ਕਹਿੰਦੇ ਵੀ ਜੇ ਮਤਲਬ ਕਿਸੇ ਦਾ ਕਿਸੇ ਨੇ ਕਢਵਾਉਣਾ ਗੁੜ ਤਾਂ ਉਹ ਉਹਦੇ ਲਈ ਅਹ, ਚਾਹੇ ਆਪਦਾ ਜਿਵੇਂ ਦਾ ਮਰਜ਼ੀ ਕਮਾਦ ਲੈ ਆਵੇ ਤੇ ਅਸੀਂ ਕੱਢ ਦਿੰਨੇ ਆ।
ਹਾਂ, ਹਾਂ, ਜਿੱਦਾਂ ਮਰਜ਼ੀ ਕੱਢ ਦਿੰਦੇ ਆ।
ਤੇ ਬਾਕੀ ਬਾ- ਬਾਈ ਕਹਿੰਦਾ ਬਾਹਰੋਂ ਵੀ ਗੰਨੇ ਲ- ਖਰੀਦਦੇ ਅਸੀਂ, ਪਰ ਰੇਟ ਉਹਦਾ ਅਲੱਗ-ਅਲੱਗ ਆ।
ਹਾਂ, ਬਾਹਰੋਂ ਵੀ ਖਰੀਦਦਾ, ਕੈਮੀਕਲ ਆਪਾਂ ਖਰੀਦਦੇ ਆਂਗੇ। ਹਾਂ, ਰੇਟ ਅਲੱਗ ਅਲੱਗ, ਜਿਹੜੀ ਕੁਆਲਿਟੀ ਚੰਗੀ ਹੈ ਉਹਦਾ ਰੇਟ ਵੀ ਫਿਰ ਚੰਗਾ ਹੀ ਹੁੰਦਾ ਜੀ।
ਠੀਕ ਹੈ ਜੀ, ਠੀਕ। ਕਿਉਂਕਿ ਔਰਗੈਨਿਕ ਦਾ ਫਿਰ ਘੱਟ ਨਿਕਲਣਾ ਨਾ, ਮੁਨਾਫਾ ਘੱਟ ਹੋਣਾ।
ਹਾਂ, ਮੁਨਾਫਾ ਘੱਟ।
ਠੀਕ ਹੈ, ਠੀਕ। ਉਹ ਹੁਣ ਚੱਲੂਗਾ ਸਾਰਾ ਸਰਦੀਆਂ?
ਹਾਂ, ਹੁਣ ਸਾਰਾ ਫਰਜ਼ੀ ਚੱਲੂਗਾ ਜੀ।
ਸ਼ੌਂਕ ਨੂੰ ਕੀਤਾ ਇਹ ਕੰਮ।
ਸ਼ੌਂਕ ਨੂੰ ਬਾਈ।
ਇਹ ਬਾਈਆਂ ਦਾ ਸਾਰਾ ਕੰਮ ਸ਼ੌਂਕ ਨੂੰ ਆ, ਕਿਉਂਕਿ ਬਾਈ ਕੈਨੇਡਾ ਤੋਂ ਆਏ ਆ।
ਹਾਂ,
ਤੇ ਚਲੋ ਬਹੁਤ ਧੰਨਵਾਦ ਵੀਰੇ ਤੁਹਾਡਾ।
ਬਹੁਤ ਧੰਨਵਾਦ
ਆ ਜਾਓ।
ਬਾਈ।
ਇਹ ਬਾਈਆਂ ਦਾ ਪ੍ਰੋਜੈਕਟ ਆ ਸਾਰਾ, ਕਿੱਥੋਂ ਤੱਕ ਇੰਨਾ ਵੱਡਾ। ਕਿਸੇ ਨੇ ਗੁੜ ਖਰੀਦਣਾ, ਜ਼ਿਆਦਾ ਗੁੜ ਖਰੀਦਣਾ ਜਾਂ ਕਢਵਾਉਣਾ, ਉਹ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਸਿੰਘ ਘੁਲਾੜਾ ਤੇ ਆਹੀ ਪਿੰਡ ਹੈਗਾ ਕਿੱਲੀ ਗਾਂਦਰਾ, ਇਹ ਕੋਟ ਈਸੇ ਖਾਨ ਦੇ ਲਾਗੇ ਆ। ਇਹ ਕੋਟ ਈਸੇ ਖਾਨ ਅੰਮ੍ਰਿਤਸਰ ਰੋਡ ਆ ਤੇ ਆਹ ਨੰਬਰ ਆ ਬਾਈ ਦੇ। ਠੀਕ ਆ ਜੀ, ਮਿਲਦੇ ਆ ਅਗਲੀ video 'ਚ।